ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਇਸ ਵਕਤ ਪ੍ਰਵਾਸੀਆਂ ਦੀ ਖਿਲਾਫਤ ਚੱਲ ਰਹੀ ਹੈ। ਪ੍ਰਵਾਸੀਆਂ ਨੇ ਕਈ ਜਗ੍ਹਾ ਬਹੁਤ ਸਾਰੀਆਂ ਗਲਤੀਆਂ ਵੀ ਕਰ ਦਿੱਤੀਆਂ ਤੇ ਇੱਕ ਜਿਹੜੀ ਹੁਸ਼ਿਆਰਪੁਰ ਦੇ ਪਿੰਡ ਵਿੱਚ ਇੱਕ ਪ੍ਰਵਾਸੀ ਨੇ ਸ਼ਰਾਬ ਦੇ ਨਸ਼ੇ ਦੇ ਵਿੱਚ, ਉਹਨੂੰ ਆਪਾਂ ਗਲਤੀ ਨਹੀਂ ਕਹਿ ਸਕਦੇ, ਉਸ ਬੰਦੇ ਨੇ ਉਸ ਮਾਸੂਮ 4 ਸਾਲ ਦੇ ਬੱਚੇ ਨਾਲ ਘਿਨੌਣੀ ਕਰਤੂਤ ਕੀਤੀ ਹੈ, ਜਿਹੜਾ ਜ਼ੁਲਮ ਕੀਤਾ ਹੈ, ਜਿਹੜਾ ਮਾਫ ਕਰਨ ਦੇ ਲਾਇਕ ਨਹੀਂ ਹੈ। ਸੋ ਉਹਨੂੰ ਦੇਖਦੇ ਹੋਏ ਲੋਕਾਂ ਦੇ ਵਿੱਚ ਇੱਕ ਰੋਸ ਹੈ, ਇੱਕ ਗੁੱਸਾ ਹੈ। ਉਸ ਬੰਦੇ ਦੀ ਕਰਤੂਤ ਨੇ ਪੰਜਾਬ ਦੇ ਵਿੱਚ ਹਰ ਇੱਕ ਪੰਜਾਬੀ ਦੇ ਅੰਦਰ ਹਰ ਇੱਕ ਪ੍ਰਵਾਸੀ ਦੇ ਖਿਲਾਫ ਜਿਹੜੀ ਇੱਕ ਨਫ਼ਰਤ ਭਰ ਦਿੱਤੀ ਹੈ। ਤੇ ਇਹ ਜਿਹੜੀ ਹੁਣ ਅੱਗ ਹੈ, ਹੌਲੀ ਹੌਲੀ ਪੰਜਾਬ ਦੇ ਵਿੱਚ ਵੱਧਦੀ ਜਾ ਰਹੀ ਹੈ। ਕਈ ਪਿੰਡਾਂ ਦੇ ਵਿੱਚ ਪੰਚਾਇਤਾਂ ਨੇ ਮਤੇ ਵੀ ਪਾ ਦਿੱਤੇ ਹੈ ਤੇ ਕਈ ਪਿੰਡਾਂ ਦੇ ਵਿੱਚੋਂ ਪ੍ਰਵਾਸੀਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਕੱਢ ਵੀ ਦਿੱਤਾ ਹੈ ਤੇ ਕੱਢਿਆ ਵੀ ਜਾ ਰਿਹਾ ਹੈ। ਸੋ ਚਾਚਾ ਜੀ, ਤੁਸੀਂ ਵੀ ਆਪਾਂ ਨੇ ਪਰਸੋਂ ਗੱਲ ਕੀਤੀ ਸੀ ਜਦੋਂ ਦਰਿਆ ਤੇ ਗਏ ਸੀ।
ਹਾਂ, ਪਰਸੋਂ ਕੀਤੀ ਸੀ।
ਤੁਸੀਂ ਵੀ ਪ੍ਰਵਾਸੀਆਂ ਦੇ ਕਾਫੀ ਖਿਲਾਫ ਆ, ਕਾਫੀ ਖਿਲਾਫ ਹੋਏ ਪਏ ਸੀ।
ਬੋਲੋ।
ਸੋ ਹੁਣ ਪ੍ਰਵਾਸੀਆਂ ਨੂੰ ਕੱਢਿਆ ਜਾ ਰਿਹਾ। ਇੱਕ ਤਰ੍ਹਾਂ ਦਾ ਇਹ ਜਿਹੜੀ ਹੁਣ ਇਹ ਮੁਹਿੰਮ ਚੱਲ ਪਈ ਹੈ ਸਾਰੇ ਪੰਜਾਬ ਦੇ ਵਿੱਚ, ਲੋਕਾਂ ਵੱਲੋਂ, ਲੋਕ ਆਪ ਮੁਹਾਰੇ ਪੰਜਾਬੀਆਂ ਦੀ ਖਿਲਾਫਤ ਕਰ ਰਹੇ ਆ। ਲੋਕਾਂ ਦੇ ਅੰਦਰ ਇੱਕ ਰੋਸ ਹੈ, ਇੱਕ ਨਫ਼ਰਤ ਹੈ। ਉਸ ਬੰਦੇ ਨੇ ਉਸ ਬੱਚੇ ਨਾਲ ਜਿਹੜੀ ਇਹ ਘਿਨੌਣੀ ਹਰਕਤ ਕੀਤੀ ਹੈ, ਕੀਤੀ ਵੀ ਬਹੁਤ ਗਲਤ ਹੈ।
ਗਲਤ ਕੀਤੀ।
ਤੇ ਕਈ ਜਗ੍ਹਾ ਐਦਾਂ ਦੀਆਂ ਹਰਕਤਾਂ ਜਿਹੜੀਆਂ ਇਹਨਾਂ ਵੱਲੋਂ ਕੀਤੀਆਂ ਗਈਆਂ, ਸਾਹਮਣੇ ਵੀ ਆਈਆਂ। ਸੋ ਪੰਜਾਬ ਦੇ ਵਿੱਚ ਪਹਿਲਾਂ ਕਦੇ ਵੀ ਐਦਾਂ ਦੀਆਂ ਨਹੀਂ ਹਰਕਤਾਂ ਹੋਇਆ ਕਰਦੀਆਂ ਸੀ, ਕਦੇ ਐਦਾਂ ਦੀਆਂ ਗੱਲਾਂ ਸੁਣਨੇ ਨੂੰ ਵੀ ਨਹੀਂ ਸੀ ਮਿਲਦੀਆਂ ਹੁੰਦੀਆਂ। ਸੋ ਮੈਂ ਖਬਰਾਂ ਦੇ ਵਿੱਚ ਦੇਖਿਆ ਕਰਦੇ ਸੀ ਕਿ ਬਿਹਾਰ ਦੇ ਵਿੱਚ ਰੇਪ ਹੋ ਗਿਆ, ਕਿਸੇ ਬੱਚੀ ਨਾਲ ਰੇਪ ਹੋ ਗਿਆ, ਕਿਸੇ ਕੁੜੀ ਨਾਲ ਰੇਪ ਹੋ ਗਿਆ, ਕਲਕੱਤੇ ਵਿੱਚ ਡਾਕਟਰ ਕੁੜੀ ਨਾਲ ਰੇਪ ਹੋ ਗਿਆ ਜਾਂ ਦਿੱਲੀ ਵਿੱਚ ਕੁੜੀ ਨਾਲ ਰੇਪ ਹੋ ਗਿਆ। ਕੱਲਾ ਰੇਪ ਹੀ ਨਹੀਂ ਹੋਇਆ, ਰੇਪ ਕਰਨ ਤੇ ਬਾਅਦ ਉਸ ਕੁੜੀ ਦੇ ਗੁਪਤ ਅੰਗਾਂ ਦੇ ਵਿੱਚ ਉਹਨਾਂ ਨੇ ਬੋਤਲਾਂ ਦਿੱਤੀਆਂ ਤੇ ਇਸ ਬੱਚੇ ਦੇ ਗੁਪਤ ਅੰਗ ਦੇ ਵਿੱਚ ਵੀ ਉਸ ਦਰਿੰਦੇ ਵੱਲੋਂ ਜਿਹੜੀ ਆ ਰਾੜ ਦਿੱਤੀ ਗਈ। ਤੂੰ ਦੇਖ ਚਾਚਾ, ਤੁਸੀਂ ਇਹ ਦੇਖੋ ਕਿ ਉਹ ਬੰਦੇ ਦਾ ਦਿਲ ਯਾਰ ਕਿੰਨਾ ਖਤਰਨਾਕ ਉਹਦਾ ਦਿਲ ਹੋਊਗਾ ਯਾਰ, ਕਿੱਦਾਂ ਦਾ ਬੰਦਾ ਤਾਂ ਨਹੀਂ ਕਹਿ ਸਕਦੇ ਆਪਾਂ ਉਹਨੂੰ। ਉਹ ਇੱਕ ਸ਼ੈਤਾਨ ਰੂਪੀ ਬੰਦੇ ਦੇ ਰੂਪ ਵਿੱਚ ਹੈਗਾ ਸੀ, ਜਿਹੜਾ ਉਹਦੀ ਆਤਮਾ ਹੈ ਜਿਹੜੀ ਉਸ ਬੰਦੇ ਦੀ, ਉਸ ਪ੍ਰਵਾਸੀ ਦੀ, ਉਹਨੂੰ ਤੁਸੀਂ ਸ਼ੈਤਾਨ ਮੰਨੇ ਕਹਿ ਸਕਦੇ ਆ, ਸ਼ੈਤਾਨ ਹੋ ਸਕਦਾ ਉਹ। ਤੇ ਅਜੇ ਆਪਾਂ ਕਹੀਏ ਕਿ ਉਹ ਬੰਦਾ ਗਲਤ ਸੀ ਤਾਂ ਪ੍ਰਵਾਸੀ ਸਾਰੇ ਵੀ ਯਾਰ ਗਲਤ ਨਹੀਂ ਹੈਗੇ। ਜੇ ਆਪਾਂ ਪ੍ਰਵਾਸੀ ਸਾਰੇ ਵੀ ਨਹੀਂ ਹੈ ਗਲਤ।
ਨਹੀਂ ਹੈਗੇ, ਗੱਲ ਸਹੀ ਹੈ ਤੇਰੀ, ਨਹੀਂ ਹੈਗੇ। ਪੰਜੇ ਉਂਗਲੀਆਂ
ਪੰਜੇ ਉਂਗਲਾਂ ਇੱਕ ਸਾਰ ਨਹੀਂ ਹੈਗੀਆਂ ਤੇ ਵਿੱਚ ਬੰਦੇ ਚੰਗੇ ਵੀ ਬਹੁਤ ਹੈਗੇ ਆ।
ਚੰਗੇ ਵੀ ਹੈਗੇ ਆ।
ਵਿੱਚ ਚੰਗੇ ਵੀ ਬਹੁਤ ਹੈ। ਸੋ ਗੱਲ ਇਹ ਆ ਤੇ ਕਿਸੇ ਵੀ ਗੱਲ ਦਾ ਗਰਮਜੋਸ਼ੀ ਦੇ ਵਿੱਚ ਹੱਲ ਨਹੀਂ ਹੋਇਆ ਕਰਦਾ। ਉਹਦਾ ਜਿਹੜਾ ਵੀ ਹੱਲ ਹੋਣਾ ਹੈ ਦੋਸਤੋ, ਹੱਲ ਹੋਣਾ ਹੈ ਟੇਬਲ ਤੇ ਬਹਿ ਕੇ ਹੋਣਾ ਹੈ, ਗੱਲਬਾਤ ਕਰਕੇ ਹੋਣਾ ਹੈ।
ਪਿਆਰ ਦੇ ਨਾਲ ਹੀ ਆਉਣਾ।
ਤੇ ਜੇ ਆਪਾਂ ਕਹੀਏ ਕਿ ਆਪਾਂ ਇੱਕੇ ਲਖਤ ਪ੍ਰਵਾਸੀਆਂ ਨੂੰ ਪੰਜਾਬ ਚੋਂ ਕੱਢ ਦੇਵਾਂਗੇ ਜਾਂ ਉਹਨਾਂ ਨੂੰ ਕੱਢ ਕੇ ਸਰ ਜਾਊਗਾ, ਉਹ ਵੀ ਨਹੀਂ ਹੋਣਾ। ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣਾ ਸਟੈਂਡ ਕਲੀਅਰ ਕਰਨਾ ਪੈਣਾ, ਸਭ ਤੋਂ ਪਹਿਲਾਂ ਸਾਨੂੰ ਆਪ ਸੈੱਟ ਹੋਣਾ ਪੈਣਾ, ਸਾਡੇ ਮੁੰਡਿਆਂ ਨੂੰ ਆਪ ਕੰਮ ਕਰਨੇ ਪੈਣੇ ਆ।
ਆਪਾਂ ਨੂੰ ਸੁਧਰਨਾ ਪੈਣਾ।
ਜਦੋਂ ਸਾਡੇ ਮੁੰਡੇ ਆਪ ਕੰਮ ਕਰਨ ਲੱਗ ਜਾਣਗੇ ਤਾਂ ਜ਼ਰੂਰਤ ਹੀ ਨਹੀਂ ਪੈਣੀ ਪ੍ਰਵਾਸੀਆਂ ਨੂੰ ਇੱਥੇ ਯਾਰ, ਪ੍ਰਵਾਸੀਆਂ ਦੀ ਡਿਮਾਂਡ ਹੀ ਨਹੀਂ ਹੋਣੀ। ਸਭ ਤੋਂ ਵੱਡੀ ਗਲਤੀ ਸਾਡੀ ਵੀ ਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬਾਈ ਜਿਹਦੇ ਕੋਲ 4 ਕਿੱਲੇ ਆ, 2 ਕਿੱਲੇ ਵੀ ਆ, 1 ਕਿੱਲਾ ਵੀ ਆ ਜਿਹਦੇ ਕੋਲ, ਉਹਦਾ ਵੀ ਮੁੰਡਾ ਕੰਮ ਕਰਕੇ ਰਾਜੀ ਨਹੀਂ ਆ, ਉਹਨੇ ਵੀ ਪ੍ਰਵਾਸੀ ਰੱਖੇ ਹੋਏ ਆ। ਜਿਹਨੇ 4 ਡੰਗਰ ਰੱਖੇ ਹੋਏ ਆ, ਉਹਦਾ ਮੁੰਡਾ ਕੰਮ ਕਰਕੇ ਰਾਜੀ ਨਹੀਂ ਆ, ਉਹ ਵੀ ਕੰਮ ਸਾਰੇ ਪ੍ਰਵਾਸੀਆਂ ਨੇ ਕਰਨੇ ਆ। ਵੈਸੇ ਵੀ ਯਾਰ ਰਾਜ ਮਿਸਤਰੀ ਦੇ, ਮੈਂ ਖੁਦ ਠੇਕੇਦਾਰੀ ਕਰਦਾ, ਰਾਜ ਮਿਸਤਰੀ ਦਾ ਕੰਮ ਕਰਦਾ, ਮੈਂ ਵੀ ਪ੍ਰਵਾਸੀ ਰੱਖੇ ਹੋਏ ਆ, ਅਸੀਂ ਵੀ ਕੰਮ ਕਰਦੇ ਆ। ਕਿਉਂ ਰੱਖੇ ਹੋਏ ਆ? ਕਿਉਂਕਿ ਬਾਈ ਸਾਨੂੰ ਪੰਜਾਬੀ ਮੁੰਡੇ ਸਾਡੇ ਮਿਲਦੇ ਘੱਟ ਆ। ਮੈਂ ਪਹਿਲਾਂ ਪਿਛਲੇ ਮਹੀਨਿਆਂ ਦੇ ਵਿੱਚ ਪੰਜਾਬੀ ਮੁੰਡਿਆਂ ਦੀਆਂ ਬਹੁਤ ਸਿਫਤਾਂ ਕਰ ਕਰਕੇ ਵੀਡੀਓ ਪਾ ਲਈਆਂ, ਲੇਕਿਨ ਬਾਅਦ ਵਿੱਚੋਂ ਆ ਕੇ ਸਾਡੇ ਮੁੰਡੇ ਉਦਾਂ ਹੀ ਕਰਦੇ ਆ। ਸਾਡੇ ਪੰਜਾਬੀ ਮੁੰਡੇ ਇੱਕ ਤਾਂ ਬਾਈ ਇਹ ਨਹੀਂ ਹੈਗਾ ਵੀ ਲਗਾਤਾਰ ਕੋਈ ਪੰਜਾਬੀ ਮੁੰਡਾ ਨਹੀਂ ਹੈਗਾ ਜਿਹੜਾ ਲਗਾਤਾਰ ਮਹੀਨੇ ਦੇ 28 ਦਿਨ ਵੀ ਲਾਉਂਦਾ ਹੋਊਗਾ, 28 ਦਿਨ ਵੀ ਕੋਈ ਲਾਉਂਦਾ ਹੋਊਗਾ, 28 ਦਿਨ ਤਾਂ ਦੂਰ ਦੀ ਗੱਲ ਹੈ, ਜੇ ਕੋਈ 20 ਦਿਨ ਵੀ ਲਾਉਂਦਾ ਹੋਊਗਾ ਮਹੀਨੇ ਦੇ।
ਨਹੀਂ ਲਾਉਂਦਾ,
ਜਿੱਦਣ ਸਾਡੇ ਮੁੰਡਿਆਂ ਨੂੰ ਪੈਸੇ ਇਕੱਠੇ ਮਿਲ ਜਾਂਦੇ ਆ ਤਾਂ 2-2 4-4 ਦਿਨ ਕੰਮ ਪਰ ਨਹੀਂ ਆਉਂਦੇ ਹੈਗੇ।
ਨਹੀਂ ਆਉਂਦੇ।
ਇਹ ਬਹੁਤ ਵੱਡੀ ਸਾਡੇ ਵਿੱਚ ਜਿਹੜੀ ਕਮੀ ਆ।
ਸੱਚ ਹੈ, ਕਮੀ ਹੈ।
ਸਭ ਤੋਂ ਪਹਿਲਾਂ ਇਹ ਕਮੀਆਂ ਨੂੰ ਦੂਰ ਕਰਨਾ, ਠੀਕ ਆ ਜੀ। ਤੇ ਉਹਤੇ ਬਾਅਦ ਜਿਹੜੀਆਂ ਵਾਢੀ ਕਰਨੀ ਆ, ਕਣਕ ਵੱਢਣੀ ਆ, ਜਿੱਦਾਂ ਸਾਡੇ ਵਿਰਾਸਤੀ, ਜਿੱਦਾਂ ਵਿਰਸੇ ਦੇ ਵਿੱਚ ਪਹਿਲਾਂ ਸਾਡੇ ਕੰਮ ਹੁੰਦਾ ਤਾ, ਸਭ ਤੋਂ ਪਹਿਲਾਂ ਆਪਣਾ ਪੰਜਾਬ ਦਾ ਵਿਰਸਾ ਮੋੜ ਕੇ ਲਿਆਓ।
ਪੀੜ੍ਹੀਆਂ ਕਰਕੇ
ਉਸੇ ਤਰ੍ਹਾਂ ਵਾਢੀਆਂ ਕਰੋ ਜਿੱਦਾਂ ਪਰਿਵਾਰ ਰਲ ਕੇ ਕਰਦੇ ਹੁੰਦੇ ਤੇ, ਉਸੇ ਤਰ੍ਹਾਂ ਝੋਨਾ ਲਾਓ ਜਿੱਦਾਂ ਪਹਿਲਾਂ ਲਾਉਂਦੇ ਹੁੰਦੇ ਤੇ, ਉਸੇ ਤਰ੍ਹਾਂ ਡੰਗਰ ਆਪ ਰੱਖਣੇ ਸ਼ੁਰੂ ਕਰੋ, ਗੋਹਾ ਆਪ ਚੱਕਣਾ ਸ਼ੁਰੂ ਕਰੋ, ਆਪਣੇ ਕੰਮ ਆਪ ਕਰਨੇ ਸ਼ੁਰੂ ਕਰੋ, ਫੇਰ ਬਾਈ ਕੋਈ ਹੱਲ ਹੋਊਗਾ। ਜੇ ਆਪਾਂ ਕਹੀਏ ਜਿੱਦਾਂ ਹੁਣ ਇੱਕ ਲਹਿਰ ਚੱਲ ਪਈ ਹੈ, ਬਹੁਤ ਮੈਂ ਵੀਡੀਓ ਦੇਖਦਾ ਕਿ ਪ੍ਰਵਾਸੀਆਂ ਨੂੰ ਕੱਢ ਦੋ, ਮਾਰ ਦੋ, ਇਹ ਕਰ ਦੋ, ਐਦਾਂ ਕਿਸੇ ਮਸਲੇ ਦਾ ਹੱਲ ਨਹੀਂ ਹੋਣਾ। ਜਿੰਨੀ ਮਰਜ਼ੀ ਹਿੰਸਾ ਕਰ ਲਓ, ਜਿੰਨਾ ਮਰਜ਼ੀ ਰੌਲਾ ਪਾ ਲਓ, ਫਾਇਦਾ ਕੋਈ ਨਹੀਂ ਆ। ਕਾਨੂੰਨ ਨੂੰ ਹੱਥ ਵਿੱਚ ਲਓਗੇ, ਨੁਕਸਾਨ ਉਹਦੇ ਵਿੱਚ ਆਪਣਾ ਵੀ ਆ, ਆਪਣੇ ਪੰਜਾਬ ਦਾ ਵੀ ਆ, ਬਹੁਤ ਵੱਡਾ ਨੁਕਸਾਨ ਹੋ ਜਾਊਗਾ। ਕੱਲ੍ਹ ਨੂੰ ਪਰਚੇ ਹੋਣਗੇ, ਠੀਕ ਹੈ ਨਾ ਜੀ। ਚਲੋ ਭਗਵੰਤ ਮਾਨ ਸਾਹਿਬ ਦੀ ਬਹੁਤ ਵਧੀਆ ਗੱਲ ਲੱਗੀ ਮੈਨੂੰ, ਉਹ ਕਹਿੰਦੇ ਵੀ ਐਦਾਂ ਆਪਾਂ ਨਹੀਂ ਕੱਢ ਸਕਦੇ, ਕਿਉਂਕਿ ਅੱਜ ਅਗਰ ਆਪਾਂ ਇੱਥੋਂ ਲੀਡ ਚਲਾਵਾਂਗੇ, ਅੱਜ ਉਹਨਾਂ ਦੇ ਬਿਆਨ ਆ ਇਹ, ਅੱਜ ਪ੍ਰੈਸ ਕਾਨਫਰੰਸ ਤੇ ਹੋਈ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਗਰ ਆਪਾਂ ਇੱਥੋਂ ਪ੍ਰਵਾਸੀਆਂ ਨੂੰ ਕੱਢਾਂਗੇ ਤਾਂ ਐਨੇ ਪੰਜਾਬ ਦੇ ਵਿੱਚ ਪ੍ਰਵਾਸੀ ਨਹੀਂ ਹੈਗੇ ਜਿੰਨੇ ਸਾਡੇ ਪੰਜਾਬੀ ਇਸ ਵਕਤ ਦਿੱਲੀ, ਬੰਬੇ, ਕਲਕੱਤੇ ਜਾਂ ਬਿਹਾਰ, ਯੂਪੀ ਦੇ ਵਿੱਚ ਪ੍ਰਵਾਸੀ ਬਣ ਕੇ ਬੈਠੇ ਆ।
ਹਰ ਪਾਸੇ ਹਰ ਜਗ੍ਹਾ ਹੈਗੇ ਹੈਗੇ, ਅਸੀਂ ਦੇਖਦੇ ਹਾਂ, ਦੇਖਦੇ ਹਾਂ, ਅਸੀਂ ਦੇਖਦੇ ਹਾਂ, ਅਸੀਂ ਹੈਗੇ।
ਅਗਰ ਆਪਾਂ ਇੱਥੋਂ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰਾਂਗੇ ਤਾਂ ਤੁਸੀਂ ਇਹ ਨਾ ਸੋਚਿਓ ਕਿ ਉਹ ਵੀ ਚੁੱਪ ਰਹਿਣਗੇ, ਤਾਂ ਉੱਧਰ ਆਪਣੇ ਬਾਈ ਪੰਜਾਬੀ ਵੀਰਾਂ ਪਰ ਵੀ ਬਹੁਤ ਵੱਡਾ ਨੁਕਸਾਨ ਹੋਊਗਾ, ਉਹਨਾਂ ਪਰ ਵੀ ਹਮਲੇ ਹੋਣਗੇ। ਆਪਾਂ ਤਾਂ ਪਿਆਰ ਨਾਲ ਕੱਢਾਂਗੇ, ਲੇਕਿਨ ਉਹ ਲੋਕ ਆ ਜਿਹੜੇ ਉਹ ਹੋਰ ਢੰਗ ਨਾਲ ਕਰਨਗੇ, ਕਿਉਂਕਿ ਕਰੋਨਾ ਦੇ ਵਿੱਚ ਮੈਨੂੰ ਸਾਡੇ ਦੱਸਿਆ ਬੰਦਿਆਂ ਨੇ, ਕਹਿੰਦੇ ਵੀ ਉਹਨਾਂ ਦੀਆਂ ਸਟੇਟਾਂ ਦੇ ਵਿੱਚ ਟੈਂਕੀਆਂ ਤੇ ਵੀ ਲਿਖ ਦਿੱਤਾ ਗਿਆ ਸੀ ਕਿ ਅਗਰ ਤੂੰ ਕਿਸੇ ਨੇ ਇੱਥੋਂ, ਕਿਸੇ ਡਰਾਈਵਰ ਨੇ ਜਾਂ ਕਿਸੇ ਨੇ ਇਸ ਟੂਟੀ ਨੂੰ ਹੱਥ ਲਾਤਾ, ਇਸ ਇੱਥੇ ਗਲਾਸ ਪਾਣੀ ਦਾ ਪੀ ਲਿਆ, ਤਾਂ ਆਪਣੀ ਮੌਤ ਦਾ, ਆਪਣੇ ਹਸ਼ਰ ਦਾ ਜ਼ਿੰਮੇਦਾਰ ਉਹ ਹੋਊਗਾ। ਤਾਂ ਤੁਸੀਂ ਹੁਣ ਇਹ ਆਪ ਹਿਸਾਬ ਲਾ ਲਓ, ਜਦ ਉਹ ਕਰੋਨਾ ਦੇ ਵਿੱਚ ਨਹੀਂ ਕਿਸੇ ਨੂੰ ਪਾਣੀ ਪਿਲਾ ਸਕਦੇ, ਅਗਰ ਆਪਾਂ ਇੱਥੇ ਕੋਈ ਅਹਿੰਸਾ ਕੀਤੀ ਜਾਂ ਕੋਈ ਧੱਕਾ ਕੀਤਾ, ਤਾਂ ਸਾਡੇ ਪੰਜਾਬੀਆਂ ਨਾਲ ਉੱਧਰ ਧੱਕਾ ਹੋ ਸਕਦਾ, ਕਿਉਂਕਿ ਸਾਡੇ ਡਰਾਈਵਰ ਵੀਰ ਵੀ ਉੱਧਰ ਜਾਂਦੇ ਆ।
ਬਿਲਕੁਲ ਸਹੀ ਗੱਲ ਆ ਜੀ, ਜਾਂਦੇ ਰਹਿੰਦੇ ਆ।
ਕਿਉਂਕਿ ਪੰਜਾਬੀ ਵੀਰੋ, ਕੋਈ ਵੀ ਮਸਲੇ ਦਾ ਹੱਲ ਹੈ ਜਿਹੜਾ ਉਹ ਕਾਨੂੰਨੀ ਤੌਰ ਨਾਲ ਕਰੋ, ਹਨਾ, ਤੇ ਢੰਗ ਨਾਲ ਕਰੋ।
ਬੈਠ ਕੇ
ਸਭ ਤੋਂ ਪਹਿਲਾਂ
ਆਪਾਂ ਆਪਣੇ ਆਪ ਨੂੰ ਸੁਧਾਰੋ।
ਆਪਣੇ ਪਿੰਡਾਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ, ਆਪਣੇ ਮੁਹੱਲਿਆਂ ਦੇ ਵਿੱਚ ਮਤੇ ਲਿਖੋ, ਆਪਣੇ ਪੰਚਾਇਤਾਂ ਦੇ ਥਰੂ ਲਿਖੋ ਵੀ ਕਿੱਦਾਂ ਆਪਾਂ ਨੇ ਚੱਲਣਾ ਹੈ, ਹਨਾ, ਉਸ ਹਿਸਾਬ ਦੇ ਨਾਲ ਚੱਲੋ। ਤੇ ਠੀਕ ਆ, ਇੱਕ ਦੋ ਬੰਦਿਆਂ ਨੇ ਗਲਤੀ ਕੀਤੀ ਹੈ ਤਾਂ ਆਪਾਂ ਉਹਦੀ ਸਜ਼ਾ ਸਾਰਿਆਂ ਨੂੰ ਨਹੀਂ ਦੇ ਸਕਦੇ। ਹਾਂ, ਇਹ ਵੀ ਗੱਲ ਸੱਚ ਹੈ ਕਿ ਉਹਨਾਂ ਦੇ ਕਲਚਰ ਦਾ ਤੇ ਆਪਣੇ ਕਲਚਰ ਦਾ ਜ਼ਮੀਨ ਅਸਮਾਨ ਦਾ ਫਰਕ, ਇਹ ਵੀ ਗੱਲ ਸੱਚ ਹੈ। ਅੱਜ ਦੇ ਸਮੇਂ ਦੇ ਵਿੱਚ ਉਹ ਬੰਦੇ ਪੰਜਾਬੀ ਬੋਲਣ ਲੱਗ ਗਏ, ਲੇਕਿਨ ਜਦ ਸਾਡੇ ਨਿਆਣੇ ਥੋੜ੍ਹਾ ਜਿਹਾ ਜ਼ਿਆਦਾ ਪੜ੍ਹ ਜਾਂਦੇ ਆ, ਸਾਡੇ ਨਿਆਣਿਆਂ ਨੂੰ 59, 69, 79 ਦਾ ਨਹੀਂ ਪਤਾ, 59, 69, 79, 99 ਸਾਡੇ ਨਿਆਣਿਆਂ ਨੂੰ ਨਹੀਂ ਪਤਾ।
ਹਿੰਦੀ ਬੋਲਦੇ ਆ,
ਸਾਡੇ ਨਿਆਣੇ ਅੰਗਰੇਜ਼ੀ ਦੇ ਵਿੱਚ ਗੱਲ ਕਰਨ ਲੱਗ ਗਏ ਜਾਂ ਹਿੰਦੀ 'ਚ ਗੱਲ ਕਰਨ ਲੱਗ ਗਏ ਆ, ਲੇਕਿਨ ਉਹਨਾਂ ਦੇ ਨਿਆਣੇ ਇਸ ਵਕਤ ਪੰਜਾਬੀ ਬੋਲ ਰਹੇ ਆ। ਸੋ ਇਸ ਕਰਕੇ ਸਭ ਤੋਂ ਪਹਿਲਾਂ ਗੁਰੂ ਵਾਲਾ ਬਣੋ।
ਗੁਰੂ ਵਾਲਾ ਬਣੋ ਵੀਰ ਜੀ।
ਹਾਂ, ਉਹ ਦੇਖੋ, ਉਹ ਬੰਦਾ ਗੁਰੂ ਵਾਲਾ ਬਣ ਰਿਹਾ।
ਗੁਰੂ ਵਾਲਾ ਦੇ ਲੈ, ਸਾਰੇ ਗੁਰੂ ਵਾਲੇ ਬਣਾਤੇ ਉਹਨੇ।
ਗੁਰੂ ਵਾਲੇ ਬਣਾਤੇ, ਹਨਾ। ਸਭ ਤੋਂ ਪਹਿਲਾਂ ਸਾਨੂੰ ਸੁਧਰਨਾ ਪਊਗਾ।
ਬੋਲਣ ਸਿਖਾ ਦੇ ਪੰਜਾਬੀ ਐਂ ਬੋਲਣੀ
ਉਸ ਤੋਂ ਬਾਅਦ ਹਾਂ, ਸਭ ਤੋਂ ਪਹਿਲਾਂ ਸਾਨੂੰ ਬਾਈ ਇਹ ਸੈਟਿੰਗਾਂ ਕਰਨੀਆਂ ਪੈਣਗੀਆਂ।
ਕਮਜ਼ੋਰੀਆਂ ਫੜਦੇ ਆ।
ਤੁਸੀਂ ਅੱਜ ਸਵੇਰੇ ਸਵੇਰੇ ਉੱਠ ਕੇ ਸਬਜ਼ੀ ਮੰਡੀ ਚੱਲ ਜਿਓ, ਦਾਣਾ ਮੰਡੀ ਚੱਲ ਜਿਓ, ਕਿਸੇ ਵੀ ਮੰਡੀ 'ਚ ਚੱਲ ਜਿਓ, ਉੱਥੇ ਤੁਹਾਨੂੰ ਕੰਮ ਕਰਦੇ ਪ੍ਰਵਾਸੀ ਮਿਲਣਗੇ। ਸਾਡੇ ਪੰਜਾਬੀ ਸਬਜ਼ੀ ਵੇਚ ਕੇ ਰਾਜੀ ਨਹੀਂ ਆ, ਸਾਡੇ ਪੰਜਾਬੀ ਦਿਹਾੜੀ ਜਾ ਕੇ ਰਾਜੀ ਨਹੀਂ ਆ, ਸਾਡੇ ਪੰਜਾਬੀ ਵਾਢੀ ਕਰਕੇ ਰਾਜੀ ਨਹੀਂ ਆ, ਸਾਡੇ ਪੰਜਾਬੀ ਝੋਨਾ ਲਾ ਕੇ ਰਾਜੀ ਨਹੀਂ ਆ। ਜਦ ਯਾਰ ਸਭ ਤੋਂ ਪਹਿਲਾਂ ਗੱਲ ਘੁੰਮ ਕੇ ਉੱਥੇ ਆਉਂਦੀ ਆ, ਆਪਾਂ ਫੇਰ ਉਹਨਾਂ ਨੂੰ ਕੱਢਣ ਜੋਗੇ ਹੋ ਜਾਂਗੇ, ਪਹਿਲਾਂ ਆਪ ਕੁਝ ਕਰਨ ਜੋਗੇ ਹੋਈਏ। ਸੋ ਬਾਈ, ਕਈ ਬੰਦਿਆਂ ਨੂੰ ਇਹ ਗੱਲਾਂ ਚੁਭਣੀਆਂ।
ਹਾਂ, ਕਈਆਂ ਨੂੰ ਬਾਈ ਮਾਫੀ ਚਾਹੁੰਦੇ
ਪਹਿਲਾਂ ਹੀ ਮਾਫੀ ਚਾਹੁੰਦੇ ਆ, ਗਲਤੀ ਮਾਫ ਕਰਿਓ। ਸੋ ਇਸ ਲਈ ਹਾਂ, ਬਿਲਕੁਲ, ਬਿਲਕੁਲ।
ਲੇਕਿਨ ਬਾਈ ਕੰਮ ਕਰੋ, ਠੀਕ ਹੈ, ਕੰਮ ਦੇ ਨਾਲ ਭਾਅ ਹੈ। ਮਿਹਨਤ ਕਰੋ।
ਸਭ ਤੋਂ ਪਹਿਲਾਂ ਸਾਨੂੰ ਸੈਟਿੰਗ ਕਰਨੀ ਪੈਣੀ ਆ, ਫੇਰ ਸਾਰਾ ਕੁਝ ਹੋਊਗਾ। ਕੱਢ ਕੇ ਕੁਝ ਨਹੀਂ ਬਣਨਾ। ਹਾਂ, ਕੰਮ ਕਰਨ, ਇੱਥੇ ਆ ਕੇ ਕੰਮ ਕਰਕੇ ਆਪਣੇ ਦੇਸ਼ ਨੂੰ ਜਾਣ, ਵੋਟ ਨਾ ਬਣੇ, ਆਧਾਰ ਕਾਰਡ ਨਾ ਬਣੇ, ਉਹਨਾਂ ਦਾ ਪੱਕਾ ਨਾ ਕੋਈ ਟਿਕਾਣਾ ਬਣੇ। ਤੇ ਸਰਕਾਰ ਨੂੰ ਅਪੀਲ ਕਰੋ, ਸਭ ਤੋਂ ਪਹਿਲਾਂ ਜਿੰਨੇ ਵੀ ਸਾਡੇ ਪੰਜਾਬੀ ਵੀਰ ਆ ਜਾਂ ਪੰਜਾਬੀ ਸੰਸਥਾਵਾਂ ਹੈ ਜਾਂ ਸਾਡੀਆਂ ਕੋਈ ਵੀ, ਚਾਹੇ ਸਾਡੇ ਜਥੇ ਆ, ਜਿੰਨੇ ਵੀ ਪੰਥ ਹੈ ਸਾਡੇ, ਸਭ ਤੋਂ ਪਹਿਲਾਂ ਉਹਨਾਂ ਨੂੰ ਪੰਜਾਬ ਸਰਕਾਰ ਅੱਗੇ ਔਰ ਇਹ ਦਿੱਲੀ ਤੱਕ, ਕੇਂਦਰ ਸਰਕਾਰ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ ਕਿ ਜਿੱਦਾਂ ਅੱਜ ਬਿਹਾਰ ਦੇ ਵਿੱਚ ਵੀ ਇਹ ਚਰਚਾਵਾਂ ਚੱਲਦੀਆਂ, ਉੱਤਰਾਖੰਡ ਨੇ ਵੀ ਕਰ ਦਿੱਤਾ ਏ, ਹਿਮਾਚਲ ਦੇ ਵਿੱਚ ਸ਼ੁਰੂ ਤੋਂ ਆ ਕਿ ਇੱਥੋਂ ਦਾ ਹੀ, ਪੰਜਾਬ ਦਾ ਹੀ ਵਸਨੀਕ ਇੱਥੇ ਜ਼ਮੀਨ ਖਰੀਦ ਸਕੇ, ਪੰਜਾਬ ਦੇ ਹੀ ਵਸਨੀਕ ਨੂੰ ਪੰਜਾਬ ਦੇ ਵਿੱਚ ਸਰਕਾਰੀ ਅਦਾਰਿਆਂ ਦੇ ਵਿੱਚ ਨੌਕਰੀ ਮਿਲੇ ਤੇ ਪਹਿਲ ਦੇ ਆਧਾਰ ਤੇ ਸਾਰੇ ਕੰਮ ਆ ਜਿਹੜੇ ਪੰਜਾਬੀ ਨੂੰ ਹੀ ਮਿਲਣੇ ਚਾਹੀਦੇ, ਨਾ ਕਿ ਬਾਹਰ ਦੇ ਨੂੰ ਮਿਲੇ। ਆਹ ਚੀਜ਼ਾਂ ਸਰਕਾਰ ਨੂੰ ਜ਼ਰੂਰ ਕਰਨੀਆਂ ਚਾਹੀਦੀਆਂ। ਇਹ ਵੀ ਜਦ ਹੋਣਗੀਆਂ ਜਦ ਅਸੀਂ ਇਕੱਠੇ ਹੋ ਕੇ ਇਹ ਚੀਜ਼ਾਂ ਤੇ ਜ਼ੋਰ ਪਾਵਾਂਗੇ ਤੇ ਅਸੀਂ ਜਦ ਆਪ ਇਕੱਠੇ ਹੋਵਾਂਗੇ, ਇਕਜੁੱਟ ਹੋਵਾਂਗੇ।
ਇਕਜੁੱਟ ਹੋਣਾ ਪੈਣਾ ਸਾਰਿਆਂ ਨੂੰ।
ਤੇ ਪ੍ਰਵਾਸੀਆਂ ਨੇ ਇੱਥੇ ਆਧਾਰ ਕਾਰਡ ਬਣਾ ਲਏ ਜਾਂ ਰਾਸ਼ਨ ਕਾਰਡ ਬਣਾ ਲਏ ਜਾਂ ਵੋਟਰ ਕਾਰਡ ਬਣਾ ਲਏ, ਇਹ ਗਲਤੀ ਉਹਨਾਂ ਦੀ ਨਹੀਂ ਹੈਗੀ।
ਇਹ ਗਲਤੀ ਸਾਡੀ ਪੰਚਾਇਤਾਂ ਦੀ ਹੈ, ਸਾਡੇ ਲੋਕਾਂ ਦੀ ਗਲਤੀ ਹੈ।
ਇਹ ਗਲਤੀ ਸਾਡੀ ਆ, ਕਿਉਂਕਿ ਸਾਡੇ ਲੋਕਾਂ ਦੀ ਹੈ, ਕਿਉਂਕਿ ਉਹਨਾਂ ਦੇ ਆਪਣੇ ਆਪ ਨਹੀਂ ਬਣ ਗਏ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੀਆਂ ਵੋਟਾਂ, ਉਹਨਾਂ ਨੂੰ ਵਸਨੀਕ, ਉਹਨਾਂ ਦੀਆਂ ਰਜਿਸਟਰੀਆਂ ਕਰਾਈਆਂ, ਉਹਨਾਂ ਨੂੰ ਕਿਰਾਇਆ ਪਰ ਰੱਖਣ ਲਈ ਅਸੀਂ ਮਕਾਨ ਬਣਾਏ, ਉਹਨਾਂ ਨੂੰ ਕਿਰਾਏਦਾਰ ਬਣਾਇਆ, ਉਹਦੇ ਜ਼ਿੰਮੇਦਾਰ ਅਸੀਂ ਖੁਦ ਹਾਂ।
ਨਾ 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 ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ। ਅਸੀਂ ਬਣਾਉਣੇ ਵਾਲੇ ਆ। ਹੁਣ ਵੀ ਬਣ ਰਹੇ ਆ, ਹੁਣ ਵੀ ਬਣ ਰਹੇ ਆ।
ਇਸ ਲਈ ਕੋਈ ਵੀ ਗੱਲ ਦਾ ਜਿਹੜਾ ਮਸਲਾ ਹੈ ਲੜਾਈ ਨਾਲ ਨਹੀਂ ਹੋਣਾ, ਅਹਿੰਸਾ ਨਾਲ ਨਹੀਂ ਹੋਣਾ, ਟੇਬਲ ਤੇ ਬਹਿ ਕੇ ਹੀ ਹੋਣਾ ਹੈ।
ਪਰ ਇੱਕ ਪ੍ਰਵਾਸੀ ਨਾਲ ਨਾ ਕੰਮ ਚੱਲਣਾ ਉਰੇ, ਕਿਉਂਕਿ ਉਰੇ ਬੈਂਕਾਂ 'ਚ ਵੀ ਪ੍ਰਵਾਸੀ ਹੈਗੇ ਆ, ਹੋਟਲਾਂ 'ਚ ਵੀ ਪ੍ਰਵਾਸੀ ਹੈਗੇ ਆ, ਕਾਲਜਾਂ 'ਚ ਵੀ ਪ੍ਰਵਾਸੀ ਆ, ਪੜ੍ਹਦੇ ਵੀ ਪ੍ਰਵਾਸੀ ਆ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਅੱਜ ਵੱਡੇ ਵੱਡੇ ਬਿਲਕੁਲ ਜੀ, ਵੱਡੇ ਵੱਡੇ ਅਦਾਰਿਆਂ ਦੇ ਵਿੱਚ ਜਿੰਨੇ ਵੀ ਵੱਡੀਆਂ ਪੋਸਟਾਂ ਤੇ ਆਫੀਸਰ ਹੈਗੇ ਆ, ਉਹ ਸਾਰੇ ਪ੍ਰਵਾਸੀ ਆ।
ਹੁਣ ਕਿਹਨੂੰ ਕਿਹਨੂੰ ਕਿਆ ਕਿਆ ਕਰੂੰਗੇ? ਬੈਂਕ 'ਚ ਹੈਗੇ ਆ, ਹੋਰ ਦੱਸੋ।
ਇਸ ਲਈ ਤੱਤੇ ਕੋ ਕੋਈ ਵੀ ਮਸਲੇ ਦਾ ਹੱਲ ਨਹੀਂ ਹੋਣਾ। ਚਾਹੇ ਤੁਸੀਂ ਤੱਤੇ ਕੋ ਵੀ ਕਰ ਲਓ, ਦੰਗੇ ਕਰ ਲਓਗੇ, ਜੋ ਮਰਜ਼ੀ ਕਰ ਲਓ, ਆਖਰ ਨੂੰ ਆ ਕੇ ਜਿਹੜਾ ਫੈਸਲਾ ਹੁੰਦੇ ਆ, ਜਿਹੜੇ ਮਸਲੇ ਹੁੰਦੇ ਆ, ਉਹ ਟੇਬਲ ਤੇ ਬੈਠ ਕੇ ਹੱਲ ਹੁੰਦੇ ਆ। ਸੋ ਇਸ ਲਈ ਬਾਈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਤੱਤੇ ਹੋ ਕੇ ਨਾ ਚੱਲੋ, ਸੋ ਢੰਗ ਨਾਲ ਚੱਲੋ। ਸੋ।